ਕੋਹ ਟਾਲ ਗੁਰ ਸੇਵੀਐ ਐਹ ਨ ਸਹਜ ਸੁਭਾਅ ਦਰਸਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਈ ਓਏ ਸਿਫਤਿ ਕਸਮੰਦੀ ਔਰ ਅਰਸੋਂ ਕੁਰਸੋਂ ਚਟੀਐ ਉਦ ਦੇ ਦਿੱਤੇ ਸੱਚੇ ਪਤਸ਼ਾਹ ਮਲ ਜਨਮ ਜਨਮ ਦੀ ਕੱਟੀ ਸਜਣ ਸੱਚ ਪਤਸ਼ਾਹ ਸਿਰ ਸਾਹਾਂਦੇ ਜਿਸ ਪਾਸ ਬਹਿਠਿਆ ਸੋਹੀਏ ਤਵ ਨੰਦ ਵੀਸ ਸਜਣ ਸਚਾ ਪਤਿ ਸ਼ੋ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀਐ ਤਵ ਨੰਦ ਵੀਸੋ ਸਤਨਾ ਤੇਰਾ ਵਾਹੇ ਗੁਰੂ ਸਾਹਿਬ ਜੀ ਸੰਤ ਹੋ ਮਨ ਪਵਨ ਸੁਖ ਬਨਿਆ ਈਸ਼ਵਰ ਜੋਗ ਪਰਾਪਤ ਗਨਿਆ ਸੰਤੋ ਮਨ ਪਵਨ ਸੁਖ ਬਨਿਆ ਈਸ਼ਵਰ ਜੋਗ ਪਰਾਪਤ ਗਨਿਆ ਰਹਾਉ ਗੌਰ ਦਿਖਲਾਈ ਮੋਰੀ ਜਿਤ ਮਿਰਗ ਪੜਤ ਹੈ ਚੋਰੀ ਮੂੰਦ ਲੀਏ ਦਰਵਾਜੇ ਬਾਤੀ ਅਲੇ ਅਨਹਦ ਬਾਜੇ ਓਮ ਕਮਲ ਜਲ ਭਰਿਆ ਜਲ ਮੀਟਿਆ ਊਪਾ ਕਰਿਆ ਓਹ ਕਬੀ ਜਨ ਜਾਣਿਆ ਜੋ ਜਾਣਿਆ ਤੋ ਮਨ ਮਾਨਿਆ ਕੰਬ ਕਮਲ ਜਲ ਭਰਿਆ ਜਲ ਮੀਟਿਆ ਊਪਕਰਿਆ ਵੀਰ ਜਨ ਜਾਣਿਆ ਜੋ ਜਾਣਿਆ ਤੋ ਮਨ ਮਾਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ